ਜਾਣ ਕੇ ਤੈਨੂੰ ਚੁੱਪ ਕਰ ਜਾਂਦਾ ਉਹ ਆਪ ਵੇ, ਜਦੋਂ ਅੱਖੀਆਂ ਦਾ ਨੂਰ ਹੋਵੇ ਸਾਵੇਂ, ਦੁਪੱਟਾ ਸਿਰੋਂ ਨਹੀਂ ਲਾਹੀਦਾ। ਸੁਰਮੇ ਦਾ ਨੀ, ਸੁਰਮੇ ਦਾ ਨੀ ਵਰਗਾ ਏ ਮੇਰਾ ਮਾਹੀ, ਵੇ ਹੋਰ ਮੈਨੂੰ ਕੀ ਚਾਹੀਦਾ? ਸੁਰਮੇ ਦਾ ਨੀ ਵਰਗਾ ਏ ਮੇਰਾ ਮਾਹੀ, ਵੇ ਹੋਰ ਮੈਨੂੰ ਕੀ ਚਾਹੀਦਾ?
ਦੀ ਪਾਈ ਫਿਰਦਾ ਸੋਹਣਿਆ ਵੇ, ਗੁੱਸਾ ਤੇਰਾ ਨੱਕ ਤੋਂ ਨਹੀਂ ਗਿਰਦਾ, ਉਂਝ ਵੇ ਤੂੰ ਗਲੇ ਵਿੱਚ ਚਾਂਦੀ ਪਾਈ ਫਿਰਦਾ। ਵੇ ਦਿਲ ਬੜਾ ਕਰੇ ਨਾਰ ਦਾ, ਕਰੇ ਨਾਰ ਦਾ, ਤੇਰੇ ਨਾਲ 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 ਹੀ ਚੱਲਾਂ। ਵੇ ਝਾਂਜਰੀ ਗਵਾਚ ਗਈ ਮੇਰੀ, ਗਵਾਚ ਗਈ ਮੇਰੀ, ਤੇਰੇ ਪਿੱਛੇ ਪਿੱਛੇ ਘੁੰਮਦੀ ਦੀ ਚੰਨਾ। ਵੇ ਝਾਂਜਰੀ ਗਵਾਚ ਗਈ ਮੇਰੀ, ਗਵਾਚ ਗਈ ਮੇਰੀ, ਤੇਰੇ ਪਿੱਛੇ ਪਿੱਛੇ ਘੁੰਮਦੀ ਦੀ ਚੰਨਾ।
ਸਵੱਛਤਾ ਅਭਿਆਨ ਸੋਸਾਇਟੀ ਰਜਿਸਟਰਡ ਫਗਵਾੜਾ ਵੱਲੋਂ ਤੇ ਨਾਲ ਗੀਤਾ ਭਵਨ ਮੰਦਰ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ ਹੈ, ਇਹ ਬਹੁਤ ਹੀ ਵਧੀਆ ਉਪਰਾਲਾ ਹੈ। ਆਸ਼ੀਸ਼ ਜੀ ਵੱਲੋਂ, ਖੱਟੜ ਸਾਹਿਬ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਹੈ, ਬਹੁਤ ਹੀ ਵਧੀਆ ਹੈ ਔਰ ਬੱਚਿਆਂ ਨਾਲ ਇੱਕ ਤਾਂ ਹੌਸਲਾ ਅਫਜ਼ਾਈ ਹੁੰਦੀ ਹੈ ਤੇ ਲੋਹੜੀ ਦੇ ਤਿਉਹਾਰ ਤੇ ਜੋ ਬੱਚਿਆਂ ਲਈ ਇਹ ਕਦਮ ਉਠਾਏ ਜਾ ਰਹੇ ਹਨ, ਇਹ ਬਹੁਤ ਹੀ ਵਧੀਆ। ਇਹਦੇ ਲਈ ਮੈਂ ਪਹਿਲਾਂ ਤਾਂ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਤੇ ਆਸ਼ੀਸ਼ ਜੀ ਨੂੰ ਕਹਿੰਦਾ ਕਿ ਜਿਹੜੇ ਇਹ ਉਪਰਾਲੇ ਆਸ਼ੀਸ਼ ਜੀ ਸਾਡੇ ਕਰਦੇ ਆ, ਇਹ ਬਹੁਤ ਹੀ ਵਧੀਆ ਉਪਰਾਲੇ ਆ। ਇੰਨਾ ਹੀ ਕਹਿੰਦਾ ਹੋਇਆ ਬਹੁਤ ਬਹੁਤ ਧੰਨਵਾਦ।
ਸਵੱਛਤਾ ਅਭਿਆਨ ਸੋਸਾਇਟੀ ਫਗਵਾੜਾ ਰਜਿਸਟਰਡ, ਗੀਤਾ ਭਵਨ ਕੋਚਿੰਗ ਸੈਂਟਰ ਤੇ ਗੀਤਾ ਭਵਨ ਮੰਦਿਰ ਵੱਲੋਂ ਅੱਜ ਗੀਤਾ ਭਵਨ ਮੰਦਿਰ ਵਿਖੇ ਇੱਕ ਇਵੈਂਟ ਕਰਵਾਇਆ ਗਿਆ। ਲੋਹੜੀ ਦਾ ਫੈਸਟੀਵਲ ਜਿਹੜਾ ਸੈਲੀਬ੍ਰੇਟ ਕੀਤਾ। ਬੱਚਿਆਂ ਨੇ ਬਹੁਤ ਸਾਰੀਆਂ ਆਪਣੀਆਂ ਕਲਚਰਲ ਪਰਫਾਰਮੈਂਸ ਜਿਹੜੀਆਂ ਦਿੱਤੀਆਂ ਔਰ ਇਸ ਇਵੈਂਟ ਦੇ ਵਿੱਚ ਸਭ ਤੋਂ ਜ਼ਿਆਦਾ ਸਹਿਯੋਗ ਸਾਨੂੰ VLCC institute ਤੋਂ ਮਿਲਿਆ। ਮੈਂ ਮੈਡਮ ਵੰਦਨਾ ਤੇ ਮੈਡਮ ਸਤਵੀਰ ਕੌਰ, ਇਹਨਾਂ ਦਾ ਵਿਸ਼ੇਸ਼ ਤੌਰ ਤੇ ਆਭਾਰ ਪ੍ਰਗਟ ਕਰਦਾ ਔਰ ਇਸ ਦੇ ਨਾਲ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਰੂਪ ਦੇ ਵਿੱਚ ਸਾਡੇ ਵਿਚਕਾਰ ਵਾਰਡ ਨੰਬਰ 49 ਤੋਂ ਅੰਕੁਸ਼ ਸ਼ੋਰੀ ਜੀ ਔਰ ਵਾਰਡ ਨੰਬਰ 42 ਤੋਂ MC ਸਾਹਿਬ ਜਸਦੇਵ ਸਿੰਘ ਜੀ ਪਹੁੰਚੇ ਨੇ। ਇਹਨਾਂ ਦਾ ਮੈਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਨਾ ਇਹਨਾਂ ਨੂੰ। ਇਹਨਾਂ ਨੇ ਆਪਣਾ ਜ਼ਰੂਰੀ ਕੀਮਤੀ ਜਿਹੜਾ ਸਮਾਂ ਕੱਢ ਕੇ ਅੱਜ ਇਸ ਇਵੈਂਟ ਦੇ ਵਿੱਚ ਪਹੁੰਚੇ ਹੈ ਔਰ ਸ਼ਹਿਰ ਵਾਸੀਆਂ ਨੂੰ ਮੈਂ ਲੋਹੜੀ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ ਹਾਂ। ਧੰਨਵਾਦ।
ਅਭਿਆਨ ਸੋਸਾਇਟੀ ਰਜਿਸਟਰਡ ਫਗਵਾੜਾ, ਸ਼੍ਰੀ ਗੀਤਾ ਭਵਨ ਕੋਚਿੰਗ ਸੈਂਟਰ ਵੱਲੋਂ ਅੱਜ VLCC ਦੇ ਸਹਿਯੋਗ ਦੇ ਨਾਲ ਲੋਹੜੀ ਦਾ ਪਰਵ ਜਿਹੜਾ ਬੜੇ ਹਰਸ਼ੋੱਲਾਸ ਨਾਲ ਮਨਾਇਆ ਗਿਆ, ਜਿਸ ਦੇ ਵਿੱਚ ਸਟੂਡੈਂਟਸ ਨੇ ਅਲੱਗ-ਅਲੱਗ ਪਾਰਟਿਸਪੈਂਟਸ ਕਰਦਿਆਂ ਹੋਇਆਂ ਕਲਚਰ ਇਵੈਂਟ ਨਾਲ ਨਾਲ ਧਾਰਮਿਕ ਭਜਨ ਵੀ ਸੁਣਾਏ ਤੇ ਅਸੀਂ ਸਾਰਿਆਂ ਨੇ ਇਸ ਲੋਹੜੀ ਫੈਸਟੀਵਲ ਨੂੰ ਖੂਬ ਇੰਜੋਏ ਕੀਤਾ। ਅਸੀਂ VLCC ਦੇ ਪ੍ਰਬੰਧਕਾਂ ਦੇ, ਮੈਡਮ ਸਾਇਸ਼ਾ ਦੇ, ਮੈਡਮ ਨੀਤਿਕਾ ਦੇ ਆਭਾਰੀ ਹਾਂ ਕਿ ਉਹਨਾਂ ਨੇ ਇਸ ਆਯੋਜਨ ਲਈ ਸਾਨੂੰ ਸਹਿਯੋਗ ਕੀਤਾ। ਧੰਨਵਾਦ।